Shiromani Gurdwara Prabandhak committee ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਸਮੂਹ ਸਿੱਖ ਸੰਗਤਾਂ ਨੂੰ ਵਧਾਈ ਦਿੱਤੀ। ਇਸ ਮੌਕੇ ਰੱਖੇ ਪ੍ਰੋਗਰਾਮ ਦੌਰਾਨ ਸੰਗਤਾਂ ਨੂੰ ਸੰਬੋਧਨ ਕਰਦਿਆਂ ਉਹਨਾਂ ਸਰਕਾਰਾਂ ਤੇ ਵੱਡੇ ਇਲਜ਼ਾਮ ਵੀ ਲਗਾਏ। ਉਹਨਾਂ ਕਿਹਾ ਕਿ ਸਰਕਾਰਾਂ ਲਗਾਤਾਰ ਸ਼੍ਰੋਮਣੀ ਕਮੇਟੀ ਨੂੰ ਕਮਜ਼ੋਰ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੀਆਂ ਹਨ, ਸਾਡੇ ਗੁਰਧਾਮਾਂ ਤੇ ਕਬਜ਼ੇ ਕੀਤੇ ਜਾ ਰਹੇ ਹਨ। ਉਹਨਾਂ ਕਿਹਾ ਕਿ ਪਹਿਲਾਂ ਸ਼੍ਰੀ ਪਟਨਾ ਸਾਹਿਬ, ਫਿਰ ਦਿੱਲੀ ਕਮੇਟੀ ਅਤੇ ਹੁਣ ਪਿਛਲੇ ਸਮੇਂ ਹਰਿਆਣਾ ਕਮੇਟੀ ਬਣਾ ਕੇ ਸ਼੍ਰੋਮਣੀ ਕਮੇਟੀ ਨੂੰ ਤੋੜਨ ਦੀ ਵੱਡੀ ਕੋਸ਼ਿਸ਼ ਕੀਤੀ ਗਈ। ਉਹਨਾਂ ਕਿਹਾ ਕਿ ਇਹ ਸਾਰੇ ਗੁਰਧਾਮਾਂ ਤੇ ਪ੍ਰਧਾਨ ਕੌਮ ਦੀ ਸੇਵਾ ਲਈ ਬਣਾਏ ਗਏ ਸਨ, ਪਰ ਇਹ ਸਿਆਸਤ ਕਰ ਰਹੇ ਹਨ। ਜੇਕਰ ਸਿਆਸਤ ਕਰਨਾ ਚਾਹੁੰਦੇ ਹਨ ਤਾਂ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦੇਣ। ਉਹਨਾਂ ਕਿਹਾ ਕਿ ਸਰਕਾਰ ਅਜਿਹੇ ਲੋਕਾਂ ਕਰਕੇ ਹੀ ਆਪਣੇ ਮਨਸੂਬਿਆਂ ਵਿੱਚ ਕਾਮਯਾਬ ਹੁੰਦੀ ਹੈ। ਸਿੱਖਾਂ ਦੀ ਸੰਸਥਾ ਨੂੰ ਕਮਜ਼ੋਰ ਕਰਨਾ ਕੌਮ ਨੂੰ ਕਮਜ਼ੋਰ ਕਰਨਾ ਹੈ। ਇਸੇ ਕਰਕੇ ਸਟੇਟ ਅੰਦਰ ਸਟੇਟ ਹੋਣ ਕਰਕੇ ਸ਼੍ਰੋਮਣੀ ਕਮੇਟੀ ਸਰਕਾਰਾਂ ਨੂੰ ਰੜਕਦੀ ਹੈ।
ਤੇ ਐਵੇਂ ਹੀ ਸਾਡਾ ਪਟਨਾ ਸਾਹਿਬ ਦਾ ਪ੍ਰਬੰਧ, ਉਹ ਵੀ ਸਿੱਖ ਕੌਮ ਦੇ ਕੋਲ ਹੁੰਦਾ ਸੀ। ਮੇਰੇ ਦੇਖਦੇ ਦੇਖਦੇ ਇਹ ਸਰਕਾਰਾਂ ਦੀ ਕੋਝੀ ਸਾਜ਼ਿਸ਼ ਆ ਕਿ ਇਹਨਾਂ ਨੂੰ ਕਿਵੇਂ ਨਖੇੜਨਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਖੇਰੂ ਖੇਰੂ ਕਿਵੇਂ ਕਰਨਾ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੇ ਬਜ਼ੁਰਗਾਂ ਨੇ, ਪੰਜਾਬ ਦੀਆਂ ਅਕਾਲੀਆਂ ਨੇ ਆਪਣਾ ਯੋਗਦਾਨ ਪਾਇਆ ਸੀ, ਕਿਉਂਕਿ ਉੱਥੇ ਪ੍ਰਬੰਧ ਦੇ ਵਿੱਚ ਬੜੀ ਵੱਡੀ ਖੜੋਤ ਸੀ। ਉਹ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ ਬਣਾਇਆ, ਬੜੀ ਸੁਹਿਰਦਤਾ ਦੇ ਨਾਲ ਚੱਲ ਰਿਹਾ ਸੀ। ਪਰ ਹੁਣ ਮੇਰੇ ਵਰਗੇ ਆ ਗਏ ਲਾਲਚ ਦੇ ਡਰਪੋਕ। ਉਹ ਪ੍ਰਬੰਧ ਵੀ ਅੱਜ ਸਰਕਾਰਾਂ ਦੇ ਅਸਿੱਧੇ ਤੌਰ ਤੇ ਹਿੱਸੇ 'ਚ ਚਲੇ ਗਏ, ਆਪਾਂ ਸਾਰੇ ਜਾਣਦੇ ਹਾਂ। ਇਹ ਕਹਿਣਗੇ ਕਈ ਬੋਲਦਾ, ਪਰ ਭਾਈ ਸੱਚ ਦਾ ਬੋਲਣਾ ਹੀ ਪਊ ਕਿ ਤੁਹਾਨੂੰ ਭਾਈ ਮੈਂਬਰ ਸਾਹਿਬਾਨਾਂ ਨੂੰ ਚੁਣ ਕੇ ਭੇਜਿਆ ਸੀ ਕਿਸ ਕਾਰਜ ਲਈ? ਧਰਮ ਦੇ ਕਾਰਜ ਲਈ, ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਲਈ। ਜੇ ਰਾਜਨੀਤੀ ਕਰਨੀ, ਪਹਿਲਾਂ ਮੈਂਬਰੀਆਂ ਤੋਂ ਅਸਤੀਫਾ ਦੇ ਕੇ ਜਿਹੜੀ ਮਰਜ਼ੀ ਪਾਰਟੀ 'ਚ ਚੱਲ ਜਾ, ਤੁਹਾਡੇ ਲਈ ਕੋਈ ਬੰਦਿਸ਼ ਨਹੀਂ। ਪਰ ਜੇ ਤੁਹਾਨੂੰ ਕੌਮ ਨੇ ਚੁਣਿਆ, ਸਿੱਖਾਂ ਨੇ ਚੁਣਿਆ ਕਿ ਤੁਸੀਂ ਪ੍ਰਬੰਧ ਚਲਾਓ, ਫਿਰ ਪ੍ਰਬੰਧ ਦੀ ਜਦੋਂ ਟਰਮ ਖਤਮ ਹੋ ਜਾਵੇ, ਫਿਰ ਜਿਹੜੀ ਮਰਜ਼ੀ ਪਾਰਟੀ 'ਚ ਹੋਵੇ, ਕੋਈ ਗੱਲ ਨਹੀਂ। ਇਸ ਕਰਕੇ ਇਹ ਸਿਧਾਂਤ ਨੂੰ ਵੀ ਅੱਜ ਸੱਟ ਲਾਈ ਜਾ ਰਹੀ ਆ। ਔਰ ਮੈਂ ਹੁਣ ਆ ਪਿੱਛੇ ਹਰਿਆਣੇ ਦਾ ਜੋ ਕੁਝ ਹੋਇਆ, ਦੇਖੋ, ਹਰਿਆਣਾ ਕਮੇਟੀ ਵੱਖਰੀ ਬਣਾਈ ਗਈ। ਉਹ ਕਿਵੇਂ ਬਣੀ ਕਮੇਟੀ? ਕਿ ਉਹਦਾ ਇੱਕ ਐਕਟ ਬਣਿਆ 2014 ਦੇ ਵਿੱਚ, ਜਿਹੜਾ ਉਦੋਂ ਭੁਪਿੰਦਰ ਸਿੰਘ ਹੁੱਡਾ ਮੁੱਖ ਮੰਤਰੀ, ਉਹਨੇ ਉਹ ਐਕਟ ਹੋਂਦ ਵਿੱਚ ਲਿਆਂਦਾ। ਉਹ ਸਰਕਾਰ ਖਤਮ ਹੋ ਗਈ, ਅਸੀਂ ਸੁਪਰੀਮ ਕੋਰਟ ਦੇ ਵਿੱਚ ਚਲੇ ਗਏ, ਸਟੇ ਹੋ ਗਿਆ। ਪਰ ਜਦੋਂ ਫਾਈਨਲ ਹੀਅਰਿੰਗ ਹੋਈ, ਜੇ ਸਾਰੇ ਰਾਜਾਂ ਇੱਕੋ ਸਨ, ਦੇਖੋ ਪਹਿਲਾਂ ਕਾਂਗਰਸ ਦੀ ਸਰਕਾਰ ਸੀ ਇੱਥੇ, ਉਸ ਵੇਲੇ ਕੈਪਟਨ ਅਮਰਿੰਦਰ ਸਿੰਘ ਨੇ ਐਫੀਡੈਵਿਟ ਦਿੱਤਾ, ਜਿਹੜਾ ਪਹਿਲਾਂ ਅਕਾਲੀ ਸਰਕਾਰ ਵੇਲੇ ਐਫੀਡੈਵਿਟ ਦਿੱਤਾ ਸੀ, ਉਹਦੇ ਵਿੱਚ ਇਹ ਕਿਹਾ ਸੀ ਕਿ ਸ਼੍ਰੋਮਣੀ ਕਮੇਟੀ ਤੋੜੀ ਨਹੀਂ ਜਾ ਸਕਦੀ, ਹਰਿਆਣਾ ਐਕਟ ਬਣ ਨਹੀਂ ਸਕਦਾ। ਉਹਨੇ ਸਾਡਾ ਉਹ ਐਫੀਡੈਵਿਟ ਮੁੜ ਬਦਲ ਕੇ ਕਿਹਾ ਵੀ ਨਹੀਂ ਜੀ, ਤੋੜੀ ਜਾ ਸਕਦੀ ਤੇ ਹਰਿਆਣਾ ਐਕਟ ਬਣਾਇਆ ਜਾ ਸਕਦਾ। ਉਸ ਤੋਂ ਬਾਅਦ ਸਰਕਾਰ ਆ ਗਈ ਦੂਸਰੀ, ਜਿਹਨੂੰ ਆਪ ਦੀ ਸਰਕਾਰ ਕਹਿੰਦੇ ਆ।
ਉਹਨਾਂ ਨੇ ਵੀ ਉਹਨਾਂ ਲੀਹਾਂ ਦੇ ਉੱਤੇ ਹੀ ਫਿਰ ਐਫੀਡੇਵਿਟ ਦਿੱਤਾ ਕਿ ਇੰਟਰ ਸਟੇਟ ਐਕਟ ਨਹੀਂ ਇਹਨੂੰ ਤੋੜਿਆ ਜਾ ਸਕਦਾ। ਤੇ ਜਦੋਂ ਸੁਪਰੀਮ ਕੋਰਟ ਵਿੱਚ ਕੇਸ ਆਰਗੂ ਹੋਇਆ, ਸ਼੍ਰੋਮਣੀ ਕਮੇਟੀ ਦਾ ਪੱਖ ਸ਼੍ਰੋਮਣੀ ਕਮੇਟੀ ਦੇ ਵਕੀਲ ਨੇ ਬਾਖੂਬੀ ਰੱਖਿਆ ਕਿ ਇੰਟਰ ਸਟੇਟ ਐਕਟ ਤੋੜਿਆ ਨਹੀਂ ਜਾ ਸਕਦਾ। ਸੈਂਟਰ ਵੀ ਰਲ ਗਈ ਨਾਲ, ਹਰਿਆਣੇ ਦੀ ਸਰਕਾਰ ਵੀ ਰਲ ਗਈ ਤੇ ਪੰਜਾਬ ਦੀ ਵੀ ਸਰਕਾਰ ਰਲ ਗਈ ਕਿ ਤੋੜਿਆ ਜਾ ਸਕਦਾ। ਤੇ ਮੱਕਿਓਂ ਪਰੇ ਆਜ਼ਾਦ ਸੁਪਰੀਮ ਕੋਰਟ ਨੇ ਉੱਤੇ ਮੋਹਰ ਲਾਤੀ, ਉਹ ਐਕਟ ਬਣ ਗਿਆ। ਇਹ ਵੀਰੋ, ਮੈਂ ਕਹਿੰਦਾ ਜੇ ਐਕਟ ਬਣ ਵੀ ਗਿਆ ਸੀ, ਉਹਦੇ ਵੀ ਪ੍ਰਪੋਜ਼ਲ ਦਿੱਤੀ ਸੀ ਕਿ ਸਰਕਾਰਾਂ ਦੀਆਂ ਫੌੜੀਆਂ ਜਾਂ ਸਹਾਰਿਆਂ ਤੇ ਨਾ ਰਹੋ, ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਤਾਬਿਆ ਆ ਜਾਓ। ਬੈਠ ਕੇ ਗੱਲਾਂ ਵੀ ਹੋਈਆਂ, ਜੇ ਕੋਈ ਕਮੇਟੀ ਐਡਹੌਕ ਬਣਾਉਣੀ ਵੀ ਆ, ਸਾਡੇ ਬਜ਼ੁਰਗਾਂ ਨੇ ਸ਼੍ਰੋਮਣੀ ਕਮੇਟੀ ਐਡਹੌਕ ਬਣਾਈ ਸੀ ਸ੍ਰੀ ਅਕਾਲ ਤਖਤ ਸਾਹਿਬ ਦੀ ਤਾਬਿਆ ਤੇ, ਤੇ ਤੁਸੀਂ ਇਹ ਥਾਂ ਇਕੱਠੇ ਹੋ ਜਾਓ, 40 ਮੈਂਬਰ ਚੁਣਨੇ ਆ, ਇਹ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਚੁਣ ਲਏ ਜਾਣਗੇ। ਬਾਕੀ ਕਾਨੂੰਨੀ ਲੜਾਈ ਅਸੀਂ ਅੱਜ ਵੀ ਲੜ ਰਹੇ ਹਾਂ, ਪਰ ਸਹਾਰਾ ਕਿਹਦਾ ਲਿਆ? ਚੰਡੀਗੜ੍ਹ ਦੀ ਸਰਕਾਰ ਦਾ। ਅੱਜ ਉੱਥੇ ਵੀ ਦੇਖਦੇ ਕਿਵੇਂ ਦੁਰਦਸ਼ਾ ਹੋ ਰਹੀ ਆ। ਮੇਰਾ ਕਹਿਣ ਤੋਂ ਭਾਵ ਸਟੇਟ ਵਿਦਇਨ ਸਟੇਟ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਅੱਖਾਂ ਵਿੱਚ ਰੜਕਦੀ ਹੈ। ਦੋ ਸਿਧਾਂਤ ਆ, ਇੱਕ ਤਾਂ ਪ੍ਰਬੰਧ ਦਾ ਸਿਧਾਂਤ ਆ, ਇੱਕ ਗੁਰ ਸ਼ਬਦ ਦਾ ਸਿਧਾਂਤ ਆ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਪਵਿੱਤਰ ਸਿਧਾਂਤ ਕਿ ਇੱਥੇ ਕੋਈ ਕਿਸੇ ਦੇ ਨਾਲ ਵਰਣਵਾਦ ਦੀ ਵੰਡ ਨਹੀਂ ਕੀਤੀ ਜਾਂਦੀ, ਇੱਥੇ ਕੋਈ ਜਾਤ ਪਾਤ ਦੀ ਵੰਡ ਨਹੀਂ ਕੀਤੀ ਜਾਂਦੀ, ਇੱਥੇ ਕੋਈ ਊਚ ਨੀਚ ਗਰੀਬ ਅਮੀਰ ਦੀ ਵੰਡ ਨਹੀਂ ਕੀਤੀ ਜਾਂਦੀ। ਕਿਉਂਕਿ ਅੱਜ ਮੈਂ ਦੇਖਦਾ, ਅੱਜ ਫਿਰ ਮੁੜ ਉਹਨਾਂ ਲੀਹਾਂ ਦੇ ਉੱਤੇ ਵਰਣਵਾਦ ਦੇ ਵਿੱਚ ਅੱਜ ਵੱਖ-ਵੱਖ ਨਾਅਰੇ ਲੱਗ ਰਹੇ ਆ। ਇੱਕ ਸੈਕਟ ਨੂੰ ਵੱਖਰਾ ਕਰਕੇ ਦੇਖਿਆ ਜਾ ਰਿਹਾ। ਇਹ ਸਿੱਖ ਪੰਥ ਦੇ ਬਾਨੀ ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਹ ਸਾਨੂੰ ਸਾਰਿਆਂ ਨੂੰ ਇੱਕ ਸਮਤਲ ਤੇ ਬਹਾਲਿਆ। ਸਮਤਲ ਤੇ ਨਹੀਂ, ਗੁਰੂ ਸਾਹਿਬ ਜੀ ਨੇ ਆਪਣੇ ਤੋਂ ਵੱਡਾ ਦਰਜਾ ਪੰਜ ਸਾਹਿਬਾਨਾਂ ਨੂੰ ਦਿੱਤਾ। ਸੋ ਵੀਰੋ, ਅੱਜ ਇਹ ਪਰਖਣ ਦੀ ਲੋੜ ਆ ਕਿ ਆਪਾਂ ਕਿਵੇਂ ਸਮਾਂ ਜਿਹੜਾ ਆਉਂਦਾ ਉਹ ਕੰਸੋਲੀਡੇਟ ਹੋਈਏ। ਮੈਂ ਤਾਂ ਇੱਥੋਂ ਬੇਨਤੀ ਕਰੂੰਗਾ, ਇੱਕੋ ਹੀ ਸਿੱਖ ਕੌਮ ਇੱਕ ਪਲੇਟਫਾਰਮ ਤੇ ਇਕੱਠੀ ਹੋਵੇ। ਉਹ ਪਲੇਟਫਾਰਮ ਸ੍ਰੀ ਅਕਾਲ ਤਖਤ ਸਾਹਿਬ ਸਾਨੂੰ ਬਖਸ਼ਿਸ਼ ਕੀਤਾ ਗੁਰੂ ਸਾਹਿਬ ਜੀ ਨੇ, ਤੇ ਉਸ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਆਦੇਸ਼ ਅਨੁਸਾਰ ਜਦੋਂ ਵੀ ਕੋਈ ਸੰਦੇਸ਼ ਆਉਂਦਾ, ਫਿਰ ਕੌਮ ਗੁੱਸੇ ਗਿਲੇ ਭੁਲਾ ਕੇ ਇੱਕ ਪਲੇਟਫਾਰਮ ਤੇ ਇਕੱਠੀ ਹੁੰਦੀ ਆ। ਸੋ ਆਓ ਵੀਰੋ, ਮੈਂ ਆ ਪਿੱਛੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਹੋਈ, ਧੰਨਵਾਦ ਕਰਦਾ ਸਿੱਖ ਪੰਥ ਦਾ, ਉਦੋਂ ਵੀ ਕੀਤਾ ਸੀ ਕਿ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਿਓ ਕਿ ਗੁਰੂ ਸਾਹਿਬ ਜੀ, ਜ਼ਿੰਮੇਵਾਰੀ ਲੈਣੀ ਸੁਖਾਲੀ, ਨਿਭਾਉਣੀ ਔਖੀ ਹੁੰਦੀ ਆ। ਜਿਹੜੀਆਂ ਖਾਲਸਾ ਪੰਥ ਦੀਆਂ ਦਰਪੇਸ਼ ਸਮੱਸਿਆਵਾਂ ਸ਼ਾਇਦ ਕੱਲਾ ਨਾ ਹੱਲ ਕਰ ਸਕਣ, ਜੇ ਸਮੁੱਚੀ ਕੌਮ ਸਾਥ ਦੇਵੇ ਤੇ ਕੋਈ ਮੰਜ਼ਿਲ ਨਹੀਂ ਜਿਹੜੀ ਅਧੂਰੀ ਰਹਿ ਜਾਏ। ਸਾਰੀਆਂ ਮੰਜ਼ਿਲਾਂ ਗੁਰੂ ਸਾਹਿਬ ਜੀ ਦੇ ਆਪਣੇ ਚਰਨਾਂ 'ਚ ਅਰਦਾਸ ਕਰਕੇ ਉਹ ਸੰਪੂਰਨਤਾਵਾਂ ਬਖਸ਼ ਦਿੰਦੇ ਆ। ਸੋ ਮੈਂ ਅੰਤ ਦੇ ਵਿੱਚ ਜਿੱਥੇ ਤੁਹਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਨੂੰ ਇੱਕ ਬੇਨਤੀ ਵੀ ਕਰਨੀ ਚਾਹੁੰਦਾ।
ਕਿ ਦੇਖੋ, ਜਿਹੜੇ ਸਾਡੇ 20 ਤੋਂ 30 ਤੱਕ ਮੈਂਬਰ ਸਾਹਿਬਾਨ ਰਹੇ, ਮੈਂਬਰ ਸਾਹਿਬਾਨਾਂ ਨੂੰ ਵੀ ਇਹ ਸੋਚਣਾ ਪਊ ਕਿ ਉਹਨਾਂ ਨੇ 20 ਤੋਂ 30 ਤੱਕ ਲੜਾਈਆਂ, ਕਾਨੂੰਨੀ ਲੜਾਈਆਂ ਲਾਹੌਰ ਦੀ ਹਾਈ ਕੋਰਟ 'ਚ ਲੜੀਆਂ। ਮਹੰਤਾਂ ਦੇ ਕੋਲ ਦੋ ਥਾਂ ਸੀ, ਪਰ ਮੈਂਬਰਾਂ ਦੇ ਕੋਲ ਕੀ ਸੀ? ਇੱਕ ਸੀ ਗੁਰੂ ਦੇ ਚਰਨਾਂ 'ਚ ਅਰਦਾਸ, ਇੱਕ ਸੀ ਉਹਨਾਂ ਦੀ ਨਿੱਜੀ ਜਾਇਦਾਦ। ਬਹੁਤਿਆਂ ਮੈਂਬਰਾਂ ਨੇ ਅੱਧੀਆਂ ਅੱਧੀਆਂ ਜਾਇਦਾਦਾਂ ਵੇਚ ਕੇ ਉਹਨਾਂ ਕੇਸਾਂ 'ਚ ਲਾਈਆਂ ਤੇ ਫਤਿਹ ਹਾਸਲ ਕੀਤੀ। ਤੇ ਤੁਸੀਂ ਚਾਹੇ ਮੈਂਬਰ ਆ, ਚਾਹੇ ਮੁਲਾਜ਼ਮ ਆ, ਅੱਜ 20-22 ਹਜ਼ਾਰ ਮੁਲਾਜ਼ਮ ਇਸ ਗੁਰੂ ਦਰ ਦੀ, ਉਹਨਾਂ ਮਹਾਨ ਯੋਧਿਆਂ ਦੀ ਘਾਲਣਾ ਦਾ ਐਕਟ ਬਣਿਆ ਤੇ ਆਪਾਂ ਸਾਰੇ ਇੱਥੇ ਭਾਈ ਨੌਕਰੀਆਂ ਵੀ ਕਰਦੇ ਆ। ਇਹ ਸੇਵਾ ਆ ਗੁਰੂ ਦੀ, ਇਹ ਸਮਝ ਕੇ ਕਰਿਆ ਕਰੋ। ਆਹ ਖਜ਼ਾਨੇ ਦੇ ਵਿੱਚ ਜਿਹੜੀ ਮਾਇਆ ਆਉਂਦੀ ਹੈ, ਜੋ ਸਾਨੂੰ ਤਨਖਾਹ ਮਿਲਦੀ ਹੈ, ਆਪਾਂ ਗੁਰਸ਼ਬਦ ਦੇ ਉੱਤੇ ਪਹਿਰਾ ਵੀ ਦਈਏ, ਵਫਾਦਾਰੀ ਗੁਰੂ ਦੀ ਨਿਭਾਈਏ। ਮਨੁੱਖਾਂ ਦੀ ਨਹੀਂ ਮੈਂ ਕਹਿੰਦਾ, ਪਰ ਮਨੁੱਖਾਂ ਦੀ ਵੀ ਨਿਭਾਉਣੀ, ਕਈ ਵਾਰੀ ਇੱਕ ਦੂਜੇ ਦਾ ਸਾਥ ਵੀ ਦੇਣਾ ਹੁੰਦਾ। ਸੋ ਗੁਰੂ ਸਾਹਿਬ ਕਿਰਪਾ ਕਰਨ। ਮੈਂ ਜਿੱਥੇ ਅੱਜ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਦੀ ਤੁਹਾਨੂੰ ਵਧਾਈ ਦਿੰਦਾ, ਉੱਥੇ ਨਾਲ ਦੀ ਨਾਲ ਉਹ ਮਹਾਨ ਸ਼ਹੀਦ, ਅਮਰ ਸ਼ਹੀਦ, ਅਨੋਖੇ ਸ਼ਹੀਦ, ਜਿਨ੍ਹਾਂ ਨੇ ਸਿੱਖ ਕੌਮ ਦੇ ਵਿੱਚ ਬੜੀ ਲੰਮੀ ਰੂਹ, ਨਵੀਂ ਰੂਹ ਫੂਕੀ, ਉਹਨਾਂ ਨੂੰ ਵੀ ਸ਼ਰਧਾ ਦੇ ਫੁੱਲ ਭੇਟ ਕਰਦਾ, ਨਤਮਸਤਕ ਹੁੰਨਾ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਸ 104 ਸਾਲਾ ਮੰਜ਼ਿਲ ਨੂੰ ਜਿਹਨੂੰ ਮਕਸੂਦ ਅੱਜ ਆਪਾਂ ਸੰਪੂਰਨ ਕੀਤੀ ਆ, ਇਹਦੀ ਵੀ ਵਧਾਈ ਦਿੰਦਾ ਤੇ ਕਾਮਨਾ ਵੀ ਕਰਦਾ, ਤੁਹਾਨੂੰ ਵੀ ਬੇਨਤੀ ਕਰਦਾ ਕਿ ਸਾਡੇ ਬਜ਼ੁਰਗਾਂ ਨੇ ਇਹ ਜਿਹੜੀਆਂ ਪਿਰਤਾਂ ਪਾਈਆਂ, ਆਪਾਂ ਪਿਰਤਾਂ ਦੇ ਉੱਤੇ ਪੂਰੇ ਉਤਰੀਏ।